हां जी किसान वीरो सारेया नु सस्दीया काहाल स्वागत करदे हां ਤੁਹਾਡਾ YouTube ਚੈਨਲ ਸਿੰਘ ਦੇਵੀ ਫਾਰਮ ਕਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਪਹਿਲਾ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਹੈ ਦੋਸਤੋ ਵੀਰ ਦਾ ਪ੍ਰਗਟ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਇੱਕ ਬਿਲਕੁਲ ਤਾਜੀ ਸੂਈ ਗਾਂ ਦੀ ਆਪਾਂ ਵੀਡੀਓ ਬਣਾਵਾਂਗੇ ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੰਦੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖਬਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਵੀਡੀਓ ਦੋਸਤੋ ਅੰਤ ਤੱਕ ਜ਼ਰੂਰ ਦੇਖਿਆ ਕਰੋ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਆਲਟੇ ਕਰ ਦਿਓ ਸਨਦਕ ਜੀ ਆਓ ਵੀਰਾਂ ਨਾਲ ਗੱਲਬਾਤ ਕਰਕੇ ਡਿਟੇਲ ਸਾਰੀਆਂ ਪੈਸ ਗ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਵਧੀਆ ਜੀ ਵਧੀਆ ਚੱਲ ਕਿੰਦੇ ਵਧੀਆ ਕੰਮ ਕਰ ਵਧੀਆ ਜੀ ਵਧੀਆ ਕੱਲ ਪਰਸੋਂ ਆਪਾਂ ਵੀਡੀਓ ਪਾਈ ਦੋਵਾਂ ਗਾਵਾਂ ਦੀ ਵੇਗੀਆਂ ਉਦੋਂ ਵੇਗੀਆਂ ਜੀ ਪਹਿਲੇ ਫੋਨ ਤੇ ਦੂਜੇ ਤੇ ਵੇਗੀਆਂ ਠੀਕ ਹੈ ਜੀ ਹਾਂ ਐਡਰੈਸ ਬੋਲ ਦਈਏ ਆਪਣਾ ਐਡਰੈਸ ਪਿੰਡ ਬਹਿਲਾ ਜੀ ਹਾਂਜੀ ਜ਼ਿਲ੍ਹਾ ਤਰਨਤਾਰਨ ਤਹਿਸੀਲ ਤਰਨਤਾਰਨ ਠੀਕ ਹੈ ਜੀ ਨਾਮ ਪ੍ਰਗਟ ਸਿੰਘ ਫੋਨ ਨੰਬਰ 8782731597 ਠੀਕ ਹੈ ਜੀ ਹਾਂਜੀ ਜਿਹੜੀ ਗਾਂ ਅੱਜ ਆਪਾਂ ਸੇਲ ਕਰਨੀ ਹੈ ਵੀਡੀਓ ਦੇ ਵਿੱਚ ਆਪਾਂ ਹੋਣੀ ਹੈ ਕਿੰਨਾ ਸੂਆ ਸੂਈ ਇਹ ਦੂਜਣ ਵੈੜ ਸੂਈ ਆ ਅੱਛਾ ਜੀ ਇਹ ਕੱਲ ਦੀ ਸੂਈ ਆ ਠੀਕ ਹੈ ਜੀ ਤੇ ਕਿ ਹੁਣ ਲਾ ਲੋ ਤੁਸੀਂ ਹਿਸਾਬ ਕਿ ਕੱਲ ਦੀ ਸੋਈ ਜੇ ਮਗਰ ਵਛਾ ਜੇ ਅੱਛਾ ਜੀ ਤੇ ਕਿੰਨਾ ਬੋੜਾ ਬੋੜਾ ਪੰਜ ਪੰਜ 6 6 ਕਿਲੋ ਚੋਇਆ ਮੈਂ ਦੋ ਡੰਮ ਚ ਹੋਈ ਹੈ ਅੱਛਾ ਜਾਨੀ ਕਿ ਕੋਈ 12 13 ਲੀਟਰ ਦੇ ਲਾਗੇ ਬੰਦੇ ਜਿਹੜਾ ਬੋੜਾ ਪੰਜ ਹੋ ਜੇ 6 ਹੋ ਜੇ ਦੋ ਟਾਈਮ ਚ ਹੋਈ ਹੈ ਇਹਨਾਂ ਨੇ ਚੋਇਆ 6 6 ਕਿਲੋ ਠੀਕ ਜਾਨੀ ਕਿ ਜੀ ਪੂਰੀ ਖਾਲੀ ਨਹੀਂ ਕੀਤੀ ਹਾਂ ਖਾਲੀ ਨਹੀਂ ਸਾਫ ਨਹੀਂ ਕੀਤੀ ਠੀਕ ਹੈ ਜੀ ਕੱਢੀਏ ਬਾਹਰ ਕੂਰ ਕੇ ਭਾਈ ਇਹਨਾਂ ਤੇ ਬਾਕੀ ਇਹ ਆਪ ਹੀ ਦੂਜਾ ਮਾਰਾ ਪਹਿਲੇ ਸਵੇਰੇ ਨੇ 13-14 ਕਿਲੋ ਦੁੱਧ ਭਰਿਆ ਠੀਕ ਹੈ ਜੀ 15-16 ਦੀ ਉਮੀਦ ਹੈ ਹਾਂ ਹੁਣ ਇਹ ਜਿਹੜੀ ਸੂਸਾਹ ਚ ਆਈ ਆ ਤੇ ਸੂਹਾ ਦੂਜਾ ਸੂਹੀ ਵੈੜ ਠੀਕ ਹੈ ਜੀ ਹਾਂ ਲਓ ਦੋਸਤੋ ਗਾਂ ਦਾ ਕੱਦ ਕਾਠ ਕਰ ਲਓ ਚੱਕ ਆਰਡਰ ਕੁਆਲਿਟੀ ਜਿਹੜੀ ਹੈ ਚੈੱਕ ਕਰਵਾ ਦਿੰਨਾ ਬਰੀਡ ਦੋਸਤੋ ਸੋਹਣੀ ਆ ਕੱਲ ਦੀ ਸੂਹੀ ਹੈ ਦੋਸਤੋ ਤੇ ਅਜੇ ਜਿਹੜੀ ਆ ਬੋਲੇ ਦੇ ਵਿੱਚ ਹੀ ਆ ਜੇ ਖਾਲੀ ਨਹੀਂ ਕੀਤੀ ਸਾਫ ਨਹੀਂ ਪੂਰੀ ਕੀਤੀ ਲਓ ਜੀ ਕਰੋ ਚੱਕ ਜੀ ਸੋਹਣੀ ਦੋਸਤੋ ਆਰਡਰ ਕੁਆਲਿਟੀ ਤਿਆਰ ਕੀਤੀ ਹੈ 13 14 ਲੀਟਰ ਦੁੱਧ ਨੇ ਪਹਿਲੇ ਸੁਏ ਵੀਰਕੰ ਦਾ ਚੋਆਇਆ ਵਾ ਇਹ ਕਿਉਂ ਮੜਿਆ ਲਓ ਜੀ ਚੈੱਕ ਕਰੋ ਦੋਸਤੋ ਪੂਰਾ ਨਿੱਗਰ ਤੇ ਪੂਰਾ ਜੋਸ਼ ਨਾਲ ਆਰਡਰ ਨੇ ਤਿਆਰ ਕੀਤਾ ਗਿਆ ਚੈੱਕ ਕਰ ਲਓ ਲਿਆ ਲਓ ਜੀ ਮੋੜ ਲਓ ਮੋੜ ਲਓ ਮੋੜ ਲਓ ਲਓ ਜੀ ਦੋਸਤੋ ਚੈੱਕ ਕਰੋ ਦਰਦੀ ਆ ਖੜਾ ਜਿਆ ਅੱਜ ਆਜੀ ਆਈ ਆ ਵੀਰ ਦੇ ਫਾਰਮ ਤੇ ਬੱਚੇ ਦਾ ਵੀ ਕਰਦੀ ਆ ਨਾ ਹਾਂਜੀ ਹਾਂਜੀ ਲਓ ਜੀ ਕਰੋ ਜੀ ਚੈੱਕ ਕਰੋ ਜੀ ਵੋਲਟ ਬੈਣੀ ਵਾਲੇ ਪਾਸੋਂ ਉਹਦੇ ਆਰਡਰ ਕੁਆਲਟੀ ਚੈੱਕ ਕਰੋ ਥਾਣਾ ਦੀ ਕੁਆਲਟੀ ਕਰੋ ਜੀ ਦੋਸਤੋ ਪੂਰਾ ਵਜਨ ਮੌਜੂਦ ਅਲੀ ਗਾਵ ਲਓ ਜੀ ਬਾਕੀ ਬੰਦੀ ਤਾਂ ਦੀ ਜੰਗੀ ਸੀ ਜੀ ਸਿਰੇ ਥਣੇ ਜੀ ਦੋਸਤੋ ਫਾੜੀਆਂ ਵਾਲਾ ਆਰਡਰ ਸੋਹਣਾ ਆਰਡਰ ਚਾਰ ਕੀਤਾ ਚਾਰੇ ਥਣੇ ਗਏ ਤੇ ਨਿਕਲਣ ਲੱਗੇ ਕੋਈ ਪੋਰਸ਼ਨ ਵੀ ਨਾਲ ਖਾ ਦੇ ਰਕਪੰਡਾ ਹਾਲੋ ਜੀ ਦੋਸਤੋ ਕਰੋ ਚਾਹ ਜੀ ਦੇਖੋ ਜੀ ਪੂਰਾ ਜੋਸ਼ ਵਾਲਾ ਆਰਡਰ ਹੈ ਜੀ ਅੱਛਾ ਵੀਰੇ ਧਾਰਨਪੁਰਾ ਮਾਰਨ ਦੇ ਵਿੱਚ ਆਏ ਬਿਲਕੁਲ ਠੰਡੀ ਸੀ ਹੈ ਖਾ ਲਓ ਜੀ ਇੱਕ ਰਾਂ ਲਓ ਜੀ ਕਰ ਲਓ ਜੀ ਚੈੱਕ ਦੋਸਤੋ ਬਹੁਤ ਵਧੀਆ ਚਾਈ ਦੇਖੋ ਠੀਕ ਹੈ ਠੀਕ ਹੈ ਬਸ ਕਰੋ ਜੀ ਬਸ ਕਰੋ ਲਓ ਜੀ ਕਰੋ ਚੱਕ ਬਚਾ ਨਹੀਂ ਆ ਬਚਾ ਦਿੱਤਾ ਜੀ ਅਛਾ ਤੇ ਇਹਦਾ ਵੀਰ ਮੁੱਲ ਕੀ ਕਰਨਾ ਬਾਕੀ ਵਹਿੜ ਚੰਗੀ ਆ ਦੁੱਧ ਦੀ ਕੁਆਲਟੀ ਦਾ ਹੋਊਗਾ ਜਰਸੀ ਕਰਾਸ ਆ ਹਾਂਜੀ ਹਾਂਜੀ ਬਾਕੀ ਗਰਮੀ ਗੁਰਮੀ ਦੀ ਵੀ ਪਰਵਾਹ ਨਹੀਂ ਕੋਈ ਹਾਂਜੀ ਹਾਂਜੀ ਤੇ ਬਾਕੀ ਆ ਵੀ ਸੂਆ ਦੁੱਜਾ ਵਾ ਤੇ ਤਾਜੀ ਨਾੜੂ ਦੇ ਆ ਠੀਕ ਹੈ ਜੀ ਨਾੜੂ ਦੋਸਤੋ ਆਖਰੀ ਤਰ੍ਹਾਂ ਮੈਂ ਬੱਚੇ ਦਾ ਖਾਣ ਦਾ ਚੈੱਕ ਕਰ ਲਿਓ ਹਾਂਜੀ ਥਾਣੇ ਕਰਨ ਲੱਗੋ ਖਾਦੋ ਹਾਂ ਦੋਸਤੋ ਕਰ ਲਓ ਥਾਣੇ ਦੀ ਕੁਆਲਿਟੀ ਚੈੱਕ ਦੀ ਹਾਂਜੀ ਕੀ ਮੁੱਲ ਕਰਦੇ ਮੁੱਲ ਵੀਰ 50000 ਕਿਹੜੀ ਕਿੰਨੇ ਦੀ ਜੇ ਦਾ 45 ਦੀ ਕਹਿੰਦਾ ਕੋ ਮਾਨਤਨ ਹੋ ਸਕਦਾ 15 ਕੋਈ ਨਹੀਂ ਕੋਈ ਵੀਰ ਭਰਾ ਫੋਨ ਕਰੇ ਕੋਈ ਨਹੀਂ ਮਾਨਤਨ ਕਰਾਂਗੇ ਜਿਹਨੇ 40 ਜੋ ਮਾਨਤਨ ਹੋ ਸਕਦਾ ਨਹੀਂ ਜੀ ਨਹੀਂ 45 ਜੋ 45 ਜੋ ਹਾਂ ਠੀਕ ਹੈ ਜੀ 45 ਜੋ ਮਾਨਤਨ ਕਰਾਂਗੇ ਠੀਕ ਹੈ ਜੀ ਹਾਂ ਲਓ ਦੋਸਤੋ ਡਿਮਾਂਡ ਵੈਸੇ 50000 ਰੁਪਿਆ ਰੱਖੀ ਹੈ ਤੇ 45000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਨ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੋਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਦੇ ਫੋਨ ਦੋਸਤੋ ਜਰੂਰ ਕਰਿਆ ਕਰੋ ਕਿਉਂਕਿ ਗਾਂ ਚੰਗੀ ਆ ਜਿਹੜੇ ਸਭ ਨਾਲ ਗਾਂ ਦੀ ਆਰਡਰ ਕੁਆਲਿਟੀ ਆ ਦੋ ਤੀ ਕਪੈਸਿਟੀ ਗਾਂ ਦੀ ਸ਼ੁਰੂਆਤ ਕੀਤੀ ਇਹਨੇ 13 12 13 ਲੀਟਰ ਤੋਂ ਸ਼ੁਰੂਆਤ ਕੀਤੀ ਹੈ ਕੋਈ 15 16 ਲੀਟਰ ਦੇ ਬਾਅਦ ਇਹਨੇ ਦੁੱਧ ਨੇ ਚਵਾ ਦੇਣਾ 45000 ਰੁਪਏ ਮੌਕੇ ਦਾ ਮੁੱਲ ਹੈ ਬਾਕੀ ਜਿਹੜੇ ਵੀਰ ਨੂੰ ਪਸੰਦ ਹੋਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਇਹ ਗਾਂ ਖਰੀਦ ਸਕਦੇ ਜੇ ਐਡਰੈਸ ਇਹ ਕਰੀਬ ਦਾ ਫਿਰ ਬੋਲ ਦੇਣਾ ਪਿੰਡ ਤੇ ਪਿੰਡ ਬਹਿਲਾ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਪ੍ਰਗਟ ਸਿੰਘ ਫੋਨ ਨੰਬਰ ਵੀਰ ਆਪਣਾ ਇੱਕ ਰੀ ਫੇਬੋਲ 872873597 ਠੀਕ ਹੈ ਜੀ ਬਾਕੀ ਫੋਨ ਕੋਈ ਲਾਵੇ ਮਾਨਤਾਣ ਕਰਾਂਗੇ ਠੀਕ ਹੈ ਜੀ ਲੋਕ ਦੋਸਤ ਮਾਨਤਾਣ ਹੋਊਗਾ ਪੂਰੀ ਸੀਲਸਲਾ ਠੰਡੀ ਘਾਹ ਠੰਡੀ ਠੰਡ ਪਾਂਡੇ ਵਾਲੀ ਵੈੜ ਆ ਹਾਂ ਜੀ ਚੈੱਕ ਕਰ ਲਓ ਹਾਂ ਹਾਂ ਠੀਕ ਹੈ ਇਹ ਚਾਚੂ ਵੀ ਇੱਕ ਨੰਬਰ ਹੋਊਗਾ ਓਕੇ ਜੀ ਓਕੇ ਬਾਕੀ ਦੁੱਧ ਕੁਆਲਟੀ ਚੰਗੀ ਹੋਊਗੀ ਠੀਕ ਹੈ ਜੀ ਧੰਨਵਾਦ ਦੋਸਤ ਜਿਹੜਾ ਵੀਡੀਓ ਦੇਖਣ ਵਾਸਤੇ